ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਤੇ ਭਗਤੀ ਦਾ ਮਾਰਗ ਹੈ। ਭਾਵਨਾ, ਗਿਆਨ। ਜੁੜਨ ਲਈ ਭਾਵਨਾ ਚਾਹੀਦੀ ਹੈ, ਸਮਝਣ ਲਈ ਗਿਆਨ ਚਾਹੀਦਾ ਹੈ। ਧਰਮ ਦੀ ਸਾਧਨਾ ਵੀ ਇਸੇ ਤੇ ਖੜੀ ਹੈ। ਜਿਸ ਨਾਲ ਜੁੜਨਾ ਹੈ, ਉਸ ਨੂੰ ਸਮਝਣਾ ਹੈ ਤੇ ਜਿਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਉਸ ਨੂੰ ਉਸ ਨਾਲ ਜੁੜਨਾ ਹੈ। ਔਰ ਅਕਸਰ ਐਸਾ ਦੇਖਿਆ ਗਿਆ ਹੈ, ਇਹ ਦੋ ਮਾਰਗ ਕਰੀਬਨ ਕਰੀਬਨ ਹਿੰਦੁਸਤਾਨ ਵਿੱਚ, ਭਾਰਤ ਵਿੱਚ ਅਲੱਗ ਹੀ ਹੋ ਗਏ। ਇੱਕ ਨੂੰ ਕਹਿ ਦਿੱਤਾ ਗਿਆ ਗਿਆਨ ਮਾਰਗ, ਇੱਕ ਨੂੰ ਕਹਿ ਦਿੱਤਾ ਗਿਆ ਭਗਤੀ ਮਾਰਗ। ਹੋਏ ਐਸੇ ਕੁਝ ਭਗਤ, ਉਹਨਾਂ ਦੀ ਰੁਚੀ ਨਹੀਂ ਸੀ ਜਾਣਨ ਦੀ, ਨਹੀਂ ਜਾਣਨਾ। ਸ਼ਾਇਦ ਥੋੜੀ ਗੱਲ ਸਮਝ ਦੇ ਚ ਵੀ ਆ ਗਈ ਹੋਣੀ ਹੈ, ਜ਼ਿੰਦਗੀ ਛੋਟੀ ਹੈ ਤੇ ਜਾਣਨ ਨੂੰ ਤੇ ਬਹੁਤ ਕੁਝ ਹੈ, ਨਹੀਂ ਜਾਣਨਾ, ਬਸ ਜੁੜਨਾ, ਲੀਨ ਹੋਣਾ। ਇਸ ਤਰ੍ਹਾਂ ਦੇ ਲੋਕਾਂ ਦੇ ਅੰਦਰ ਜਜ਼ਬੇ ਪ੍ਰਧਾਨ ਸਨ, ਭਾਵਨਾਵਾਂ ਪ੍ਰਧਾਨ ਸਨ। ਦੂਸਰੇ ਜਿਨ੍ਹਾਂ ਨੂੰ ਗਿਆਨੀ ਆਖਿਆ ਗਿਆ, ਤਾਰਕਿਕ ਆਖਿਆ ਗਿਆ, ਦਾਰਸ਼ਨਿਕ ਚਿੰਤਕ ਆਖਿਆ ਗਿਆ, ਉਹਨਾਂ ਕਿਹਾ ਨਹੀਂ ਜਾਣਨਾ, ਜਾਣਨਾ। ਪਰ ਜਾਣ ਜਾਣ ਕੇ ਕਰੀਬਨ ਕਰੀਬਨ ਉਹ ਗਿਆਨੀ ਵੀ ਉੱਥੇ ਹੀ ਪਹੁੰਚੇ, ਨਹੀਂ ਜਾਣ ਸਕਦੇ, ਨਹੀਂ ਜਾਣ ਸਕਦੇ। ਜਿਤਨਾ ਜਾਣਦੇ ਹਾਂ, ਜਾਣਨ ਨੂੰ ਫਿਰ ਵੀ ਕੁਝ ਬਾਕੀ ਰਹਿ ਜਾਂਦਾ। ਤੋ ਧਰਮ ਦੀਆਂ ਇਹ ਦੋ ਸ਼ਾਖਾਵਾਂ ਬਣ ਗਈਆਂ ਔਰ ਇਸ ਦੇ ਵਿੱਚ ਬਕਾਇਦਾ ਵੰਡ ਵੀ ਕੀਤੀ ਹੋਈ ਹੈ ਕਿ ਭਗਤੀ ਮਾਰਗ ਹੈ, ਇਹ ਗਿਆਨ ਮਾਰਗ ਹੈ, ਔਰ ਇਸ ਨੂੰ ਇਸ ਤਰ੍ਹਾਂ ਵੀ ਬਿਆਨ ਕਰਦੇ ਨੇ, ਭਗਤੀ ਯੋਗ ਹੈ, ਇਹ ਗਿਆਨ ਯੋਗ ਹੈ। ਇਹ ਜਾਣ ਜਾਣ ਕੇ ਜੁੜੇ ਨੇ ਔਰ ਇਹ ਮੰਨ ਮੰਨ ਕੇ ਜੁੜੇ ਨੇ, ਭਰੋਸਾ ਕਰ ਕਰਕੇ ਜੁੜੇ ਨੇ, ਜਜ਼ਬਿਆਂ ਕਰਕੇ ਜੁੜੇ ਨੇ, ਭਾਵਨਾਵਾਂ ਕਰਕੇ ਜੁੜੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦੋਹਾਂ ਦਾ ਸੰਗਮ ਹੈ, ਦੋਹਾਂ ਦਾ ਜੋੜ ਹੈ। ਅਗਰ ਅਸੀਂ ਦੇਖਦੇ ਹਾਂ ਆਪਣੀ ਕਾਇਆ ਨੂੰ, ਇਹ ਤਿੰਨਾਂ ਦਾ ਜੋੜ ਹੈ, ਤਨ, ਮਨ, ਆਤਮਾ।
ਵਿਚਾਰਕ ਐਸਾ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਐਸੇ ਖਿਆਲ ਮਿਲਦੇ ਨੇ। ਐਸੀਆਂ ਧਰਤੀਆਂ ਨੇ ਜਿੱਥੋਂ ਦੇ ਵਸਨੀਕਾਂ ਨੂੰ ਅਸੀਂ ਕਹਿ ਸਕਦੇ ਹਾਂ ਸਿਰਫ ਤਨ ਦੇ ਤਲ ਤੇ ਜੀ ਰਹੇ। ਐਸੇ ਲੋਕ ਨੇ, ਕਹਿ ਸਕਦੇ ਹਾਂ ਸਿਰਫ ਮਨ ਦੇ ਤਲ ਤੇ ਜੀ ਰਹੇ। ਫਿਰ ਕੁਝ ਐਸੀ ਦੁਨੀਆ ਹੈ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਇਹ ਆਤਮਾ ਦੇ ਤਲ ਤੇ ਜੀ ਰਹੇ। ਜੀਵਨ ਦੇ ਤਲ ਇਹ ਤਿੰਨ ਨੇ। ਤਨ ਠੋਸ ਹੈ ਔਰ ਹਰ ਇੱਕ ਦਾ ਤਨ ਅਲੱਗ-ਅਲੱਗ, ਬਿਲਕੁਲ ਅਲੱਗ-ਅਲੱਗ ਹੈ। ਕਹਿੰਦੇ ਨੇ ਤਨ ਦੇ ਤਲ ਤੇ ਜੀਣ ਵਾਲਾ ਮਨੁੱਖ ਉਖੜਿਆ ਉਖੜਿਆ ਹੁੰਦਾ ਹੈ, ਟੁੱਟਿਆ ਟੁੱਟਿਆ ਹੁੰਦਾ ਹੈ, ਕਿਉਂਕਿ ਇੱਕ ਤਨ ਜੈਸਾ ਦੂਸਰਾ ਤਨ ਹੈ ਹੀ ਨਹੀਂ। ਸਤਿਗੁਰਾਂ ਦੀ ਬਾਣੀ ਦਾ ਫਰਮਾਨ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਪ੍ਰਭੂ ਨੇ ਬਣਾਇਆ ਹੀ ਨਹੀਂ। ਅਰਬਾਂ ਖਰਬਾਂ ਮਨੁੱਖ ਹੋ ਗੁਜ਼ਰੇ ਨੇ ਔਰ ਇੱਕ ਅੰਦਾਜ਼ੇ ਦੇ ਮੁਤਾਬਕ 5 ਅਰਬ ਮਨੁੱਖ ਇਸ ਵਕਤ ਮੌਜੂਦ ਨੇ, ਅਗਾਂਹ ਹੁੰਦੇ ਰਹਿਣਗੇ। ਈਸ਼ਵਰ ਦੀ ਰਚਨਾ ਦੇ ਵਿੱਚ ਇੱਕ ਜੈਸਾ ਦੂਸਰਾ ਨਹੀਂ ਹੈ। ਮੇਰੇ ਕਰਤੇ ਇੱਕ ਖੇਲ ਰਚਾਇਆ, ਗੁਰੂ ਗ੍ਰੰਥ ਸਾਹਿਬ ਦਾ ਫੈਸਲਾ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਇੱਕ ਜੈਸੇ ਦੂਸਰੇ ਦੇ ਨੈਣ ਨਕਸ਼ ਨਹੀਂ ਨੇ, ਇੱਕ ਜੈਸੀ ਦੂਸਰੇ ਦੀ ਆਵਾਜ਼ ਵੀ ਨਹੀਂ ਹੈ, ਇੱਕ ਜੈਸੀ ਦੂਸਰੇ ਦੀ ਚਾਲ ਵੀ ਨਹੀਂ ਹੈ, ਔਰ ਇੱਕ ਜੈਸੀ ਦੂਸਰੇ ਦੀ ਉਂਗਲੀਆਂ ਦੀ ਛਾਪ ਵੀ ਨਹੀਂ ਹੈ। ਹਰ ਇੱਕ ਦੇ ਫਿੰਗਰਪ੍ਰਿੰਟ ਅਲੱਗ-ਅਲੱਗ ਨੇ, ਅੰਗੂਠਾ ਹਰ ਇੱਕ ਦਾ ਅਲੱਗ-ਅਲੱਗ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਨਵਾਂ ਅੰਗੂਠਾ ਲਿਆ। ਪੁਰਾਣੇ ਜ਼ਮਾਨੇ ਤੇ ਦਸਤਖਤ ਬਸ ਅੰਗੂਠੇ ਦੇ ਮੰਨਦੇ ਸਨ, ਕਿਉਂਕਿ ਦਸਤਖਤ ਮਿਲਾਏ ਜਾ ਸਕਦੇ ਨੇ, ਲਿਖਤ ਮਿਲਾਈ ਜਾ ਸਕਦੀ, ਅੰਗੂਠਾ ਨਹੀਂ ਮੇਲ ਖਾਂਦਾ। ਹਰ ਇੱਕ ਦਾ ਅੰਗੂਠਾ ਹੀ ਅਲੱਗ-ਅਲੱਗ। ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਹੀ ਜਿਹਾ ਉਪਾਇਆ। ਤਨ ਦੇ ਤਲ ਤੇ ਜੋ ਮਨੁੱਖ ਜੀ ਰਿਹਾ ਹੈ, ਕਹਿੰਦੇ ਨੇ ਉਸ ਦੀ ਕਿਸੇ ਨਾਲ ਸਾਂਝ ਨਹੀਂ ਬਣਦੀ। ਉਹਦਾ ਇੱਕ ਕਾਰਨ ਹੈ, ਤਨ ਸਭ ਦੇ ਅੱਡ ਅੱਡ ਨੇ, ਨਿਆਰੇ ਨੇ, ਵੱਖ-ਵੱਖ ਨੇ।
ਮਨ ਵਿਚਾਰਾਂ ਦਾ ਪ੍ਰਵਾਹ, ਸੋਚਣੀ ਦਾ ਪ੍ਰਵਾਹ, ਯਾਦਾਂ ਦਾ ਪ੍ਰਵਾਹ, ਕਿਧਰੇ ਕਿਧਰੇ ਦੋ ਮਨ ਇੱਕ ਹੋ ਸਕਦੇ। ਮੇਰੇ ਵਿਚਾਰ ਕਿਸੇ ਹੋਰ ਦੇ ਵਿਚਾਰ ਹੋ ਸਕਦੇ ਨੇ, ਕਿਸੇ ਦੀ ਸੋਚਣੀ ਮੇਰੀ ਸੋਚਣੀ ਹੋ ਸਕਦੀ ਏ, ਉਸ ਦੀ ਯਾਦ ਵਿੱਚ ਮੈਂ ਹੋਵਾਂ, ਮੇਰੀ ਯਾਦ ਵਿੱਚ ਉਹ ਹੋਵੇ, ਤਾਂ ਮਨ ਇੱਕ ਹੋ ਸਕਦੇ। ਕਿਧਰੇ ਕਿਧਰੇ ਮਨ ਦੋ ਇੱਕ ਹੋ ਸਕਦੇ ਨੇ, ਤਨ ਦੋ ਇੱਕ ਨਹੀਂ ਹੁੰਦੇ, ਹੋ ਹੀ ਨਹੀਂ ਸਕਦੇ। ਤਨ ਨਿਆਰੇ ਹੀ ਬਣਾਏ ਨੇ ਪ੍ਰਮਾਤਮਾ ਨੇ, ਸਾਰੇ ਹੀ ਅਲੱਗ-ਅਲੱਗ ਬਣਾਏ ਨੇ ਔਰ ਇਹ ਅਲੱਗ-ਅਲੱਗ ਹੀ ਹੁੰਦੇ ਰਹਿਣਗੇ। ਤਨ ਸਿਰਫ ਮਨੁੱਖ ਹੀ ਨਹੀਂ, ਸੂਰਜ, ਚੰਦ, ਤਾਰੇ, ਇਹ ਵੀ ਸਭ ਅਲੱਗ-ਅਲੱਗ ਨੇ। ਇੱਕ ਸੂਰਜ ਜੈਸਾ ਦੂਸਰਾ ਸੂਰਜ ਨਹੀਂ ਹੈ, ਜਦ ਕਿ ਗੁਰਬਾਣੀ ਕਹਿੰਦੀ ਹੈ ਅਨੰਤ ਸੂਰਜ ਨੇ। ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇਤੇ ਰਵ ਸਸ ਕੋਟ ਜਲੇਸ। ਪ੍ਰਭੂ ਦੇ ਗਰਭ ਦੇ ਵਿੱਚ ਕਰੋੜਾਂ ਸੂਰਜ ਨੇ, ਕਰੋੜਾਂ ਚੰਦਰਮਾ, ਰਵ ਸਸ ਕੋਟ ਜਲੇਸ। ਰਵੀ ਸਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ, ਕੋਈ ਇੱਕ ਸੂਰਜ ਹੈ, ਕਰੋੜਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਕਈ ਕੋਟ ਸਸੀ ਅਰ ਸੂਰ ਨਖੱਤਰ, ਕਈ ਕਰੋੜਾਂ ਸੂਰਜ ਨੇ, ਕੋਈ ਇੱਕ। ਪਰ ਇਹ ਸਭ ਆਕਾਰ ਨੇ, ਆਕਾਰ ਇੱਕ ਦਾ ਦੂਸਰੇ ਜੈਸਾ ਨਹੀਂ ਹੈ। ਇੱਕ ਸੂਰਜ ਦੂਸਰੇ ਸੂਰਜ ਜੈਸਾ ਨਹੀਂ ਹੈ। ਔਰ ਗੁਰਬਾਣੀ ਦੀ ਬਾਰੀਕੀਆਂ ਇਹ ਕਹਿੰਦੀਆਂ ਨੇ ਕਿ ਰੇਤ ਦਾ ਇੱਕ ਜ਼ਰਰਾ ਦੂਜੇ ਜ਼ਰਰੇ ਜੈਸਾ ਨਹੀਂ ਹੈ। ਇਹ ਤੇ ਹੁਣ ਇੰਜ ਕਹਿ ਲੋ ਇੱਕ ਵਿਗਿਆਨ ਹੈ, ਸਾਇੰਸ ਹੈ, ਪਰ ਗੁਰਬਾਣੀ ਇਹ ਪਹਿਲੂ ਵੀ ਸਾਹਮਣੇ ਰੱਖਦੀ ਹੈ। ਇੱਕ ਸੂਰਜ ਜੈਸਾ ਦੂਸਰਾ ਸੂਰਜ ਨਹੀਂ ਹੈ, ਇੱਕ ਜ਼ਮੀਨ ਜੈਸੀ ਦੂਸਰੀ ਜ਼ਮੀਨ ਨਹੀਂ ਹੈ, ਇੱਕ ਮਨੁੱਖ ਜੈਸਾ ਦੂਸਰਾ ਮਨੁੱਖ ਨਹੀਂ ਹੈ, ਇੱਕ ਰੇਤ ਦੇ ਜ਼ਰਰੇ ਜੈਸਾ ਦੂਸਰਾ ਜ਼ਰਰਾ ਨਹੀਂ ਹੈ। ਸਭ ਕੁਝ ਅਲੱਗ ਅਲੱਗ, ਸਭ ਕੁਝ ਭਿੰਨ ਭਿੰਨ। ਅਰਬਾਂ ਖਰਬਾਂ ਲਹਿਰਾਂ ਸਾਗਰ ਦੇ ਵਿੱਚ ਇੱਕ ਸੈਕਿੰਡ ਦੇ ਵਿੱਚ ਪੈਦਾ ਹੁੰਦੀਆਂ ਨੇ, ਇੱਕ ਲਹਿਰ ਜੈਸੀ ਦੂਸਰੀ ਲਹਿਰ ਨਹੀਂ ਹੈ, ਨਹੀਂ ਬਣਦੀ। ਤਨ ਦੇ ਤਲ ਦੇ ਤੇ ਇਤਨੀ ਭਿੰਨਤਾ ਹੈ, ਇਤਨੀ ਅਨੇਕਤਾ ਹੈ। ਫਿਰ ਗੁਰਬਾਣੀ ਦਾ ਇਹ ਸਿਧਾਂਤਿਕ ਨੁਕਤਾ, ਇੱਕ ਤਨ ਜੈਸਾ ਦੂਸਰਾ ਤਨ ਨਹੀਂ ਹੈ। ਤੇ ਤਨ ਦੇ ਮੋਹ ਦੇ ਤਲ ਤੇ ਜੀਣ ਵਾਲੇ ਇਹ ਦੋਸਤੀ, ਇਹ ਰਿਸ਼ਤੇ ਕੋਈ ਬਹੁਤ ਲੰਬੇ ਨਹੀਂ ਹੁੰਦੇ, ਕਿਉਂਕਿ ਤਨ ਦੀ ਹੋਂਦ ਹੀ ਕੋਈ ਬਹੁਤ ਲੰਬੀ ਨਹੀਂ ਹੈ। ਔਰ ਤਨ ਜੈਸਾ ਦੇਖੇ ਹੈ, ਤਨ ਤੇ ਛਿਨ ਛਿਨ ਵਿੱਚ ਬਦਲਦਾ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਦੋ ਮਨ ਇੱਕ ਹੋ ਸਕਦੇ ਨੇ।
ਜੋ ਅਗਲੇ ਦੀ ਸੋਚਣੀ ਉਹ ਮੇਰੀ ਸੋਚਣੀ ਹੋ ਸਕਦੀ, ਜੋ ਮੈਂ ਯਾਦ ਕਰ ਰਿਹਾ ਉਹ ਵੀ ਉਹੀ ਯਾਦ ਕਰ ਰਿਹਾ ਹੈ। ਮੇਰੀ ਸੋਚਣੀ ਦੂਸਰੇ ਦੀ ਸੋਚਣੀ ਹੋ ਸਕਦੀ ਹੈ, ਦੂਜੇ ਦੀ ਸੋਚਣੀ ਮੇਰੀ ਸੋਚਣੀ ਹੋ ਸਕਦੀ। ਜੋ ਮੇਰੇ ਵਿਚਾਰ ਨੇ ਉਹੀ ਦੂਜੇ ਦੇ ਹੋ ਸਕਦੇ ਨੇ। ਜਿਸ ਨੂੰ ਮੈਂ ਯਾਦ ਕਰ ਰਿਹਾ ਉਹ ਮੈਨੂੰ ਯਾਦ ਕਰ ਰਿਹਾ ਹੈ। ਤੇ ਇਹ ਦੋ ਮਨ ਇੱਕ ਹੋ ਸਕਦੇ ਨੇ। ਤੇ ਮਨ ਹੈ ਕੀ? ਯਾਦਾਂ ਦਾ ਪ੍ਰਵਾਹ, ਸੋਚਣੀ ਦਾ ਪ੍ਰਵਾਹ, ਵਿਚਾਰਾਂ ਦਾ ਪ੍ਰਵਾਹ। ਦੋ ਮਨ ਇੱਕ ਹੋ ਸਕਦੇ ਨੇ, ਪਰ ਬਹੁਤ ਥੋੜਿਆਂ ਨਾਲ। ਮਨ ਦੀ ਸਾਂਝ ਵੀ ਕੋਈ ਬਥੇਰਿਆਂ ਨਾਲ ਨਹੀਂ ਬਣਨ ਲੱਗੀ। ਸਾਰਿਆਂ ਨਾਲ ਮਨ ਨਹੀਂ ਮਿਲੇਗਾ। ਦੂਰ ਕਿਉਂ ਜਾਓ, ਇੱਕ ਘਰ ਦੇ ਵਿੱਚ ਪਿਓ ਪੁੱਤਰ ਦਾ ਮਨ ਵੀ ਇੱਕ ਨਹੀਂ ਹੁੰਦਾ, ਤਨ ਤੇ ਇੱਕ ਹੈ ਹੀ ਨਹੀਂ। ਔਰ ਇਹ ਵੀ ਅਰਜ਼ ਕਰਦੇ ਹਾਂ, ਦੋ ਭਰਾਵਾਂ ਦੇ ਮਨ ਵੀ ਇੱਕ ਨਹੀਂ ਆਉਂਦੇ, ਤਨ ਤੇ ਇੱਕ ਹੈ ਨਹੀਂ। ਲਾਜ਼ਮੀ ਨਹੀਂ ਪਤੀ ਪਤਨੀ ਦਾ ਵੀ ਮਨ ਇੱਕ ਹੋਵੇ, ਤਨ ਤੇ ਇੱਕ ਹੈ ਹੀ ਨਹੀਂ। ਸੋਚਣੀ ਦਾ ਮੇਲ ਹੋਵੇ, ਵਿਚਾਰਾਂ ਦਾ ਸੰਗਮ ਹੋਵੇ, ਯਾਦਾਂ ਦਾ ਇਕੱਠ ਹੋਵੇ, ਕੋਈ ਜ਼ਰੂਰੀ ਨਹੀਂ, ਇਹ ਕੋਈ ਲਾਜ਼ਮੀ ਨਹੀਂ। ਭਾਵੇਂ ਇੱਕ ਘਰ ਦੇ ਵਿੱਚ ਪਿਓ ਪੁੱਤਰ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਦੋ ਭਰਾ ਰਹਿ ਰਹੇ ਨੇ, ਭਾਵੇਂ ਇੱਕ ਘਰ ਦੇ ਵਿੱਚ ਪਤੀ ਪਤਨੀ ਰਹਿ ਰਹੇ ਨੇ, ਪਰ ਇਹ ਕੋਈ ਲਾਜ਼ਮੀ ਤੇ ਨਹੀਂ ਕਿ ਮਨ ਇੱਕ ਨੇ। ਤਨ ਵੀ ਅਲੱਗ ਨੇ, ਮਨ ਵੀ ਅਲੱਗ ਨੇ, ਸੋਚਣੀ ਅਲੱਗ-ਅਲੱਗ ਹੈ, ਵਿਚਾਰ ਅਲੱਗ-ਅਲੱਗ ਨੇ ਤੇ ਪਰਬਲ ਯਾਦਾਂ ਵੀ ਅਲੱਗ-ਅਲੱਗ ਨੇ। ਕਿਧਰੇ ਕਿਧਰੇ ਦੋ ਮਨ ਇੱਕ ਹੋ ਜਾਂਦੇ, ਵਿਚਾਰ ਇੱਕ ਹੋ ਜਾਂਦੇ ਨੇ, ਸੋਚਣੀ ਇੱਕ ਹੋ ਜਾਂਦੀ ਹੈ, ਯਾਦਾਂ ਇੱਕ ਹੋ ਜਾਂਦੀਆਂ, ਪਰ ਇਹ ਬਹੁਤਾਤ ਦੇ ਚ ਨਹੀਂ, ਵਿਆਪਕ ਰੂਪ ਦੇ ਚ ਨਹੀਂ। ਅਗਰ 5 ਅਰਬ ਦੇ ਕਰੀਬ ਇਸ ਵਕਤ ਜ਼ਮੀਨ ਦੇ ਉੱਤੇ ਮਨੁੱਖ ਰਹਿ ਰਹੇ ਨੇ, ਤਾਂ ਮੈਂ ਅਰਜ਼ ਕਰਾਂ ਕੁਝ ਸੈਂਕੜਿਆਂ ਦਾ ਜਾਂ ਚਲੋ 1000 2000 ਦਾ ਹੀ ਜ਼ਿਕਰ ਕਰ ਸਕਦੇ ਹਾਂ, ਮਨ ਇੱਕ ਨੇ, ਬਾਕੀ ਨਹੀਂ, ਕਿਸੇ ਦੇ ਵੀ ਨਹੀਂ। ਭਾਵੇਂ ਸਾਰੀ ਜ਼ਿੰਦਗੀ ਇਕੱਠੇ ਰਹੇ ਪਿਓ ਪੁੱਤਰ, ਭਾਵੇਂ ਸਾਰੀ ਜ਼ਿੰਦਗੀ ਇਕੱਠੇ ਰਹੇ ਦੋ ਭਰਾ, ਭਾਵੇਂ ਸਾਰੀ ਜ਼ਿੰਦਗੀ ਇਕੱਠੇ ਰਹੇ ਪਤੀ ਤੇ ਪਤਨੀ, ਕੋਈ ਜ਼ਰੂਰੀ ਨਹੀਂ ਮਨ ਇੱਕ ਹੋਏ ਹੋਵਣ, ਵਿਚਾਰ ਇੱਕ ਹੋਏ ਹੋਵਣ, ਖਿਆਲ ਇੱਕ ਹੋਏ ਹੋਵਣ, ਯਾਦਾਂ ਇੱਕ ਹੋਵਣ। ਲੇਕਿਨ ਫਿਰ ਵੀ ਏਕਤਾ ਕਿਉਂ ਬਣੀ ਰਹਿੰਦੀ ਹੈ? ਆਤਮਾ ਸਾਰਿਆਂ 'ਚ ਇੱਕੋ ਹੈ, ਅਲੱਗ-ਅਲੱਗ ਨਹੀਂ ਹੈ।
ਆਤਮਾ ਰੇਤ ਦੇ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਪਸ਼ੂ ਤੋਂ ਲੈ ਕੇ ਦੇਵਤੇ ਤੱਕ ਇੱਕੋ ਹੀ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਗੁਰੂ ਗੋਬਿੰਦ ਸਿੰਘ ਜੀ। ਇੱਕ ਅਖੰਡ ਜੋਤੀ ਜ਼ਰਰੇ ਤੋਂ ਲੈ ਕੇ ਸੂਰਜ ਤੱਕ, ਕੀੜੀ ਤੋਂ ਲੈ ਕੇ ਹਾਥੀ ਤੱਕ, ਪਸ਼ੂ ਤੋਂ ਲੈ ਕੇ ਮਨੁੱਖ ਤੋਂ ਲੰਘਦੀ ਹੋਈ ਦੇਵਤਿਆਂ ਤੱਕ ਇੱਕੋ ਹੀ ਹੈ। ਆਤਮਾ ਦਾ ਤਲ ਇੱਕੋ ਹੀ ਹੈ, ਕੋਈ ਅਲੱਗ-ਅਲੱਗ ਨਹੀਂ ਹੈ, ਇੱਕੋ ਹੀ ਹੈ। ਮਨ ਇੱਕ ਨਹੀਂ ਹੈ, ਤਨ ਵੀ ਇੱਕ ਨਹੀਂ ਹੈ। ਇਸ ਵਾਸਤੇ ਦੁਨੀਆ ਦੇ ਵਿੱਚ ਕੋਈ ਮੁਲਕ ਦਾ ਕਿਤਨਾ ਵੀ ਖੈਰ ਖਾਹ ਕਿਉਂ ਨਾ ਹੋਵੇ, ਕੋਈ ਵੀ ਰਾਜਨੀਤਿਕ ਆਪਣੇ ਮੁਲਕ ਦੇ ਵਿੱਚ ਵੀ ਏਕਤਾ ਨਹੀਂ ਲਿਆ ਸਕਿਆ ਮਨੁੱਖਾਂ ਦੀ। ਕੋਈ ਦਾਰਸ਼ਨਿਕ ਚਿੰਤਕ ਵੀ ਇਸ ਦੇ ਸਫਲ ਨਹੀਂ ਹੋਇਆ। ਇਹ ਵੀ ਮੈਂ ਅਰਜ਼ ਕਰਦਾ ਗੁਰੂਆਂ ਪੈਗੰਬਰਾਂ ਨੇ ਕੋਸ਼ਿਸ਼ ਕੀਤੀ ਮਨੁੱਖ ਕਿਧਰੇ ਆਤਮਾ ਦੇ ਤਲ ਤੇ ਜੀਵੇ ਤੇ ਸਭ ਕੁਝ ਇੱਕ ਦਿਖਾਈ ਦੇਵੇ, ਉਹਨਾਂ ਨੂੰ ਪੂਰੀ ਸਫਲਤਾ ਨਹੀਂ ਮਿਲੀ। ਕਿਉਂ? ਇੱਕ ਸੰਗ ਤਰਾਸ਼ ਜਦ ਪੱਥਰ ਨੂੰ ਘੜਦਾ ਹੈ ਤੇ ਮੂਰਤੀ ਬਣਾਉਂਦਾ ਹੈ, ਹੱਥ ਦੇ ਛੈਣਾ ਲੈ ਕੇ, ਹਥੌੜਾ ਲੈ ਕੇ, ਪੱਥਰ ਇਨਕਾਰ ਨਹੀਂ ਕਰਦਾ ਕਿ ਤੂੰ ਮੈਨੂੰ ਘੜ ਨਾ। ਹਾਲਾਂਕਿ ਮੂਰਤੀ ਪੱਥਰ ਦੇ ਵਿੱਚ ਪਈ ਹੈ, ਸਿਰਫ ਫਾਲਤੂ ਟੁਕੜਿਆਂ ਨੂੰ ਸੰਗ ਤਰਾਸ਼ ਇੱਕ ਪਾਸੇ ਕਰਦਾ ਹੈ। ਕਤਈ ਮੂਰਤੀ ਕੋਈ ਆਸਮਾਨ ਤੋਂ ਲਿਆ ਕੇ ਪੱਥਰ ਦੇ ਚ ਨਹੀਂ ਸੁੱਟਦਾ, ਪੱਥਰ ਦੇ ਵਿੱਚੋਂ ਹੀ ਮੂਰਤੀ ਪ੍ਰਗਟ ਕਰਦਾ। ਪੱਥਰ ਹੀ ਮੂਰਤੀ ਹੈ, ਪਰ ਉਹ ਕੁਝ ਫਾਲਤੂ ਟੁਕੜਿਆਂ ਨੂੰ ਇੱਕ ਪਾਸੇ ਕਰਦਾ ਹੈ। ਅਵਤਾਰ, ਗੁਰੂ, ਪੀਰ, ਪੈਗੰਬਰ ਕਹਿੰਦੇ ਨੇ ਤੂੰ ਪ੍ਰਮਾਤਮਾ ਹੈ, ਤੂੰ ਈਸ਼ਵਰ ਹੈ। ਕੁਝ ਫਾਲਤੂ ਟੁਕੜਿਆਂ ਨੂੰ ਇੱਕ ਪਾਸੇ ਕਰ ਦਈਏ, ਕੁਝ ਫਾਲਤੂ ਸੋਚਣੀ, ਕੁਝ ਫਾਲਤੂ ਵਿਚਾਰ। ਪਰ ਮਨੁੱਖ ਐਸਾ ਪੱਥਰ ਹੈ, ਕਹਿੰਦਾ ਨਹੀਂ, ਤੂੰ ਛੈਣਾ ਮਾਰੇਗਾ, ਤੂੰ ਹਥੌੜੀ ਮਾਰੇਗਾ, ਤੂੰ ਤਰਾਸ਼ੇਗਾ, ਇਹ ਮੈਨੂੰ ਕਬੂਲ ਨਹੀਂ। ਪੱਥਰ ਇਨਕਾਰ ਨਹੀਂ ਕਰ ਸਕਦਾ, ਤੋ ਸੰਗ ਤਰਾਸ਼ ਉਸ ਨੂੰ ਮੂਰਤੀਮਾਨ ਬਣਾ ਦਿੰਦਾ ਹੈ, ਮੰਦਰ ਦੇ ਟਿਕਾ ਦਿੰਦਾ ਹੈ। ਲੋਕਾਂ ਦੇ ਸਿਰ ਝੁਕ ਜਾਂਦੇ ਨੇ, ਝੁਕ ਸਕਦੇ ਨੇ ਸਿਰ ਮਨੁੱਖ ਦੇ ਅੱਗੋਂ ਦੇਵਤਿਆਂ ਦੇ ਵੀ, ਪਰ ਮਨੁੱਖ ਇਨਕਾਰੀ ਹੋ ਜਾਂਦਾ ਹੈ ਗੁਰੂ ਤੋਂ ਔਰ ਅਵਤਾਰ ਤੋਂ, ਨਹੀਂ, ਮੈਂ ਜੈਸਾ ਠੀਕ।